ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਰਿਸ਼ਪਾਲ ਸਿੰਘ ਗਿੱਲ, ਮੁੱਖ ਸੇਵਾਦਾਰ, ਨੈਸ਼ਨਲਿਸਟ ਜਸਟਿਸ ਪਾਰਟੀ। ਮੇਰੇ ਨਾਲ ਅਮਰਜੀਤ ਜੀ ਬੈਠੇ ਨੇ, ਸਾਡੇ ਰਾਸ਼ਟਰੀ ਜੁਆਇੰਟ ਸੈਕਟਰੀ ਨੇ ਸਾਡੇ ਔਰ ਮੀਡੀਆ ਇੰਚਾਰਜ ਨੇ। ਦੋਸਤੋ, ਸਰਕਾਰ ਚਲਾਉਣ ਵਾਸਤੇ ਜਿਹੜੇ ਸਰਕਾਰ ਨੂੰ ਚਲਾਉਂਦੇ ਨੇ, ਉਹਨਾਂ ਨੂੰ ਕੰਮ ਕਰਨਾ ਵੀ ਆਉਣਾ ਚਾਹੀਦਾ ਤੇ ਕਰਾਉਣਾ ਵੀ ਆਉਣਾ ਚਾਹੀਦਾ। ਲੇਕਿਨ ਕੰਮ ਕਰਨ ਦੇ ਨਾਲੋਂ ਕਰਾਉਣ ਦੇ ਵਿੱਚ ਜਿਹੜੀ ਮਹਾਰਤ ਹੈਗੀ ਹੈ, ਉਹ ਜ਼ਿਆਦਾ ਚਾਹੀਦੀ ਹੈ। ਸਾਡੇ ਪੰਜਾਬ ਦੀ ਬਦਕਿਸਮਤੀ ਅੱਜ ਇਹ ਹੈ ਕਿ ਜਿਹੜੀ ਮੌਜੂਦਾ ਸਰਕਾਰ ਹੈ ਪੰਜਾਬ ਦੇ ਉੱਤੇ ਚੱਲ ਰਹੀ, ਇਹਨਾਂ ਨੂੰ ਨਾ ਕੰਮ ਕਰਨਾ ਆਉਂਦਾ ਤੇ ਨਾ ਇਹਨਾਂ ਨੂੰ ਕਰਾਉਣਾ ਆਉਂਦਾ। ਹਾਲਾਤ ਇੰਨੇ ਪੰਜਾਬ ਦੇ ਖਰਾਬ ਹੋ ਚੁੱਕੇ ਨੇ। ਲਾਅ ਐਂਡ ਆਰਡਰ ਦੀ ਗੱਲ ਕਰ ਲਓ, ਨਸ਼ਿਆਂ ਦੀ ਗੱਲ ਕਰ ਲਓ, ਜਾਂ ਕੋਈ ਗੈਂਗ ਵਾਰ ਦੀ ਗੱਲ ਕਰ ਲਓ, ਜਾਂ ਕੋਈ ਮਤਲਬ ਇੰਨੀ ਇਨਸਿਕਿਉਰਿਟੀ ਹੋ ਗਈ ਹੈਗੀ ਹੈ ਕਿ ਕੋਈ ਬੰਦੇ ਨੂੰ ਪਤਾ ਨਹੀਂ ਹੈ ਕਿ ਉਹ ਸਵੇਰੇ ਘਰੋਂ ਨਿਕਲਿਆ ਤੇ ਉਹ ਸ਼ਾਮ ਨੂੰ ਵਾਪਸ ਘਰ ਆ ਜਾਏਗਾ ਕਿ ਨਹੀਂ ਆ ਜਾਏਗਾ। ਮੈਂ ਇੰਨਾ ਇਨਸਿਕਿਉਰ ਚੀਜ਼ ਦੇਖੀ ਨਹੀਂ ਹੈ ਜਿੰਨੀ ਇਨਸਿਕਿਉਰਿਟੀ ਜਿਹੜੀ ਹੈ ਇਸ ਸਰਕਾਰ ਦੇ ਵਿੱਚ ਜਾਂ ਅੱਜ ਦੇ ਦੌਰ ਦੇ ਵਿੱਚ ਮੈਂ ਦੇਖ ਰਿਹਾ। ਉਹਦਾ ਮੇਨ ਕਾਰਨ ਹੀ ਇਹ ਹੈ ਕਿ ਇਹਨਾਂ ਲੋਕਾਂ ਨੂੰ ਕੰਮ ਹੀ ਨਹੀਂ ਕਰਾਉਣਾ ਆਉਂਦਾ। ਦੇਖੋ ਨਾ, ਉਹ ਇੱਕ ਮੁੱਖ ਮੰਤਰੀ ਹੈ, ਉਹ ਚੁਟਕਲੇ ਸੁਣਾਈ ਜਾਂਦਾ ਲੋਕਾਂ ਨੂੰ, ਇਸ ਤੋਂ ਇਲਾਵਾ ਕੋਈ ਕੰਮ ਨਹੀਂ ਹੈਗਾ। ਉਹ ਜਿਹੜੇ ਉਹਨਾਂ ਦੇ MLA ਜਾਂ ਮੰਤਰੀ ਮੁੰਤਰੀ ਨੇ, ਉਹ ਕਮਲੇ ਹੋਏ ਨੇ। ਕੁਝ ਜਿਵੇਂ ਅਜਨਾਲੇ ਦੇ ਵਿੱਚ ਮੈਂ ਦੇਖਿਆ ਕਿ ਉਹ ਕੱਲ੍ਹ ਪਰਸੋਂ ਵੀਡੀਓ ਇੱਕ ਵਾਇਰਲ ਹੋ ਰਹੀ ਸੀਗੀ, ਉਹ ਅਜਨਾਲੇ ਦਾ ਇਹਨਾਂ ਦਾ MLA ਆ, ਉਹ ਚੌਂਕ ਦੇ ਵਿੱਚ ਖੜਿਆ ਸੀਗਾ, ਉਹ ਟ੍ਰੈਫਿਕ ਦਾ ਕੰਟਰੋਲ ਕਰਨ ਡਿਆ, ਨਾਲ ਨਾਲ ਪੁਲਿਸ ਵਾਲਿਆਂ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀ ਜਾ ਰਿਹਾ ਸੀ। ਮੇਰਾ ਖਿਆਲ ਉਹ ਇਲਾਕਾ SHO ਨੂੰ ਵੀ ਗਾਲਾਂ ਕੱਢੀ ਜਾ ਰਿਹਾ ਸੀ। ਮਤਲਬ you imagine ਕਿ ਜਿਵੇਂ ਇੱਕ ਮਤਲਬ ਇੱਕ ਕਮਲੇ ਬੰਦੇ ਜਿਹੜੇ ਨੇ ਉਹ ਰਾਜ ਕਰ ਰਹੇ ਨੇ ਪੰਜਾਬ ਦੇ ਵਿੱਚ। ਇਹ ਹਾਲਾਤ ਹੋ ਚੁੱਕੇ ਆ ਔਰ ਇਹਨਾਂ ਨੂੰ ਪਤਾ ਨਹੀਂ ਲੱਗਦਾ ਹੈਗਾ ਕਿ ਅਸੀਂ ਕਰਨਾ ਤੇ ਕੀ ਹੈਗਾ ਤੇ ਸਾਨੂੰ ਕਰਨਾ ਕੀ ਚਾਹੀਦਾ ਹੈ। ਮੈਂ ਦੇਖੋ, ਪ੍ਰਸ਼ਾਸਨ ਚਲਾਉਣ ਵਾਸਤੇ ਬਹੁਤ ਵੱਡੀਆਂ ਲਿਆਕਤਾਂ ਦੀ ਜ਼ਰੂਰਤ ਹੁੰਦੀ ਹੈ। ਇਸ ਤਰੀਕੇ ਨਾਲ ਥੋੜ੍ਹੀ ਹੈਗਾ ਕਿ ਐਵੇਂ ਤੁਰੇ ਫਿਰੇ ਬੰਦੇ ਜਿਹੜੇ ਨੇ ਤੇ ਉਹ ਸਰਕਾਰਾਂ ਚਲਾ ਲੈਣਗੇ। ਮੈਂ ਇਹਨਾਂ ਨੂੰ ਮੈਂ ਅਕਾਲੀ ਦਲ ਨੇ ਦੇਖੋ ਪੰਜਾਬ ਦਾ ਜਿੰਨਾ ਨੁਕਸਾਨ ਕੀਤਾ ਕਿਸੇ ਨੇ ਨਹੀਂ ਕੀਤਾ, ਚਾਹੇ ਉਹ ਬੇਅਦਬੀਆਂ ਦਾ ਮਾਮਲਾ ਸੀਗਾ, ਚਾਹੇ ਕੋਈ ਹੋਰ ਮਾਮਲੇ ਸੀ, ਚਾਹੇ ਉਹ ਚਿੱਟੇ ਦੀ ਗੱਲ ਸੀਗੀ, ਚਾਹੇ ਦੂਸਰੇ ਸੀ, ਚੌਥੇ ਸੀ, ਜਿਵੇਂ ਵੀ ਸੀ। ਲੇਕਿਨ ਇਹਨਾਂ ਨੇ ਉਹ ਪਰਿਵਾਰ ਨੂੰ ਜਾਂ ਅਕਾਲੀ ਦਲ ਨੂੰ ਫਿਰ ਪ੍ਰਮੋਟ ਕੀਤਾ। ਮੈਂ ਉਦੋਂ ਹੀ ਕਿਹਾ ਸੀਗਾ, ਮੈਂ ਕਿਹਾ ਉਹ ਜੋ ਕੁਝ ਤੁਸੀਂ ਮਜੀਠੀਏ ਨੂੰ ਫੜਨ ਦਾ ਤਰੀਕਾ ਅਪਣਾਇਆ ਹੈਗਾ, ਉਹ ਬਿਲਕੁਲ ਗਲਤ ਸੀਗਾ। ਪ੍ਰੋਪਰ ਤਰੀਕਾ ਇਹ ਸੀਗਾ ਕਿ ਤੁਸੀਂ ਵਿਜੀਲੈਂਸ ਦੇ ਕੋਲ ਉਹਨਾਂ ਨੂੰ ਸੰਮਣ ਕਰਦੇ, ਵਿਜੀਲੈਂਸ ਕੋਲ ਚਾਰ ਪੰਜ ਇਹਦੀਆਂ ਪੇਸ਼ੀਆਂ ਕਰਾਉਂਦੇ, ਪੇਸ਼ੀਆਂ ਤੋਂ ਬਾਅਦ ਪੰਜਵੀਂ ਚੌਥੀ ਪੇਸ਼ੀ 'ਚ ਫੜ ਲੈਂਦੇ। ਨਸ਼ੇ ਦੇ ਵਿੱਚ ਤਾਂ ਤੁਸੀਂ ਫੜਿਆ ਨਹੀਂ, ਕਿਉਂਕਿ ਤੁਹਾਡਾ ਲੀਡਰ ਜਿਹੜਾ ਪਹਿਲਾਂ ਹੀ ਮਾਫੀ ਮੰਗ ਚੁੱਕਿਆ ਸੀਗਾ। ਫੜਿਆ ਤਾਂ ਤੁਸੀਂ ਉਹਨੂੰ ਜਿਹੜੇ ਆਮਦਨ ਦੇ ਸਰੋਤਾਂ ਤੋਂ ਵੱਧ ਆਮਦਨ ਦੇ ਆਧਾਰ ਦੇ ਉੱਤੇ ਹੀ ਫੜਿਆ ਨਾ। ਸੋ ਜਿਹੜਾ ਮੇਨ ਮੁੱਦਾ ਜਿਹੜਾ ਸੀਗਾ, ਉੱਥੇ ਤਾਂ ਤੁਸੀਂ ਆਏ ਹੀ ਨਹੀਂ ਹੈ। ਉਹ ਫੜਿਆ ਤਾਂ ਤੁਸੀਂ ਉਸ ਲੈਵਲ ਦੇ ਉੱਤੇ, ਉਹ ਤਾਂ ਪਰਚਾ ਨਹੀਂ ਕੀਤਾ ਹੈਗਾ, ਲੇਕਿਨ ਉਹਦਾ ਫੜਨ ਦਾ ਤਰੀਕਾ ਤੁਹਾਡਾ ਇੰਨਾ ਗਲਤ ਸੀਗਾ ਕਿ ਉਹ ਅਕਾਲੀ ਦਲ ਜਿਹੜਾ ਪ੍ਰਮੋਟ ਹੋ ਗਿਆ। ਕੀ ਜ਼ਰੂਰਤ ਸੀਗੀ ਐਡਾ ਦਾਮ ਚਾਮ ਜੇ ਕਰਨ ਦੀ, ਉਹ ਕਰਨ ਦੀ? ਤੇ ਉਹ ਬੰਦਾ ਜਿਹੜਾ ਸੀ, ਉਹ ਮਰੇ ਹੋਏ ਅਕਾਲੀ ਦਲ ਦੇ ਵਿੱਚ ਜਾਨ ਪਾ ਆ। ਹੁਣ ਜੋ ਕੁਝ ਹੋਇਆ, ਹੁਣ ਆਹ ਤੁਹਾਡੇ ਆ ਜਿਹੜੀ ਬਾਈ ਇਲੈਕਸ਼ਨ ਦੇ ਵਿੱਚ ਤੁਸੀਂ ਉਹ ਜਿਹੜੀ ਲੇਡੀ ਸੀਗੀ, ਇਹਨਾਂ ਦੀ ਉਮੀਦਵਾਰ ਸੀਗੀ ਅਕਾਲੀ ਦਲ ਦੀ, ਉਹਦੀ ਲੜਕੀ ਦੇ ਉੱਤੇ ਪਰਚੇ ਦੇਣੇ ਸ਼ੁਰੂ ਕਰ ਦਿੱਤੇ। ਮੁੜ ਕੇ ਫਿਰ ਉਹ ਇੱਕ ਹੋਰ ਪਰਚਾ, ਪੁਲਿਸ ਦੀ ਗ੍ਰਿਫਤਾਰੀ ਕਰ ਲਈ। ਗ੍ਰਿਫਤਾਰੀ ਕਰਨ ਤੋਂ ਬਾਅਦ ਤੁਹਾਨੂੰ ਪਤਾ ਹੀ ਆ ਜੋ ਕੁਝ ਹੋਇਆ ਕਿ ਉਹ ਰਾਤੋਂ ਰਾਤ ਜਿਹੜੀ ਹੈਗੀ ਆ ਉਹ ਅਦਾਲਤਾਂ ਲੱਗੀਆਂ ਔਰ ਰਾਤੋਂ ਰਾਤ ਉਹ ਅਦਾਲਤ ਜਿਹੜੀ ਸੀਗੀ, ਉਹਨਾਂ ਨੇ ਉਹ ਤੁਹਾਨੂੰ ਛੱਡਣਾ ਪਿਆ ਰਾਤੋਂ ਰਾਤ। ਇੱਥੇ ਫਜ਼ੀਹਤ ਸਰਕਾਰ ਦੀ ਕਿੰਨੀ ਹੋਈ, ਉਹਨਾਂ ਅਫਸਰਾਂ ਦੀ ਫਜ਼ੀਹਤ ਕਿੰਨੀ ਹੋਈ ਜਿਨ੍ਹਾਂ ਨੇ ਇਹ ਕਰਮ ਕੀਤਾ ਹੈ ਇਸ ਲੈਵਲ ਦੇ ਉੱਤੇ। ਔਰ ਅਕਾਲੀ ਦਲ ਨੂੰ ਨੈਚੁਰਲ ਸਪੋਰਟ ਮਿਲੂਗੀ, ਨੈਚੁਰਲ ਸਪੋਰਟ ਮਿਲੂਗੀ। ਪੰਜਾਬ ਦੀ ਦੁਸ਼ਮਣ ਜਮਾਤ ਹੈ, ਉਹ ਪ੍ਰਮੋਟ ਹੋਊਗੀ। ਔਰ ਤੁਸੀਂ ਪ੍ਰਮੋਟ ਜਿਹੜੀ ਹੈ, ਸਰਕਾਰ ਦੀ ਨਲਾਇਕੀ ਜਿਹੜੀ ਉਹ ਪ੍ਰਮੋਟ ਕਰ ਰਹੀ ਹੈਗੀ। ਔਰ ਦੂਸਰੀ ਚੀਜ਼ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਸੀਗਾ, ਉਹ ਇਹ ਹੈ ਕਿ ਇੰਨੇ ਬੁਰੇ ਹਾਲਾਤ ਹੋ ਗਏ ਨੇ ਪੰਜਾਬ ਦੇ ਕਿ ਮੈਂ ਸਮਝਦਾ ਕਿ ਜਿੰਨੀ ਇਹ ਮੰਡੀਰ ਹੈ, ਸਭ ਤੋਂ ਪਹਿਲਾਂ ਤਾਂ ਮੈਂ ਦੇਖਦਾ ਕਿ ਆ ਜਿਹੜੇ ਅੱਜ ਕੱਲ੍ਹ ਵਿਆਹ ਸ਼ਾਦੀਆਂ ਹੋ ਰਹੇ ਨੇ, ਪਹਿਲਾਂ ਪਹਿਲਾਂ ਲੋਕਾਂ ਦੇ ਵਿੱਚ ਇਹ ਇੱਕ ਟ੍ਰੈਂਡ ਹੁੰਦਾ ਸੀਗਾ ਕਿ ਕੋਈ ਸਮਝਦਾਰ ਸਿਆਣੇ ਆਦਮੀ ਜਿਹੜੇ ਹੁੰਦੇ ਸੀਗੇ, ਉਹਨਾਂ ਨੂੰ ਉਹਨਾਂ ਨੇ ਬਰਾਤ ਦੇ ਵਿੱਚ ਲੈ ਜਾਣਾ ਔਰ ਉੱਥੇ ਜਾ ਕੇ ਤੇ ਖੁਸ਼ੀ-ਖੁਸ਼ੀ ਦੇ ਨਾਲ ਸਾਰਿਆਂ ਨੇ ਆਪਸ ਦੇ ਵਿੱਚ ਮਿਲਵਰਤਨ ਕਰਨਾ, ਪਰਿਵਾਰਾਂ ਨੇ ਮਿਲਣਾ ਔਰ ਉਹ ਉੱਥੇ ਆਰਾਮ ਦੇ ਨਾਲ ਵਿਆਹ ਸ਼ਾਦੀਆਂ ਹੋਣੀਆਂ ਤੇ ਖੁਸ਼ੀ-ਖੁਸ਼ੀ ਘਰ ਆਉਣਾ। ਅੱਜ ਕਲਚਰ ਹੀ ਚੇਂਜ ਹੋ ਗਿਆ। ਅੱਜ ਉਹ ਕੋਈ ਐਮਐਲਏ ਤੁਰੇ ਫਿਰਦੇ ਨੇ 20-20 ਗਨਮੈਨ ਲਾ ਕੇ, ਕੁਝ ਐਮਐਲਏ ਐਮਪੀ ਤੁਰੇ ਫਿਰਦੇ ਨੇ। ਉਹ ਜਿੰਨੀ ਫੋਰਸ ਹੈਗੀ ਆ, ਸਰਕਾਰ ਨੇ ਉਹਨਾਂ ਦੇ ਪਿੱਛੇ ਲਾਈ ਹੋਈ ਆ। ਉਹਨਾਂ ਨੇ ਗਾਹਾਂ ਗੈਂਗਸਟਰ ਪਾਲੇ ਹੋਏ ਨੇ ਔਰ ਗੈਂਗਸਟਰਾਂ ਨੂੰ ਉਹਨਾਂ ਨੂੰ ਲਾਇਸੈਂਸ ਕੌਣ ਦਵਾਉਂਦਾ ਇਹਨਾਂ ਗੈਂਗਸਟਰਾਂ ਨੂੰ? ਔਰ ਉਹ ਜਿਹੜੇ ਨੇ ਉਹ ਮੰਡੀਰ, ਜਿੰਨੀ ਮੰਡੀਰ ਹੈਗੀ ਹੈ, ਉਹਨਾਂ ਨੂੰ ਲਾਇਸੈਂਸ ਦਵਾਏ ਹੋਏ ਨੇ। ਕੌਣ ਦਵਾਉਂਦਾ? ਐਮਐਲਏ ਐਮਪੀ ਦਵਾਉਂਦੇ ਆ ਜਿਹੜੇ, ਹੋਰ ਕੌਣ ਦਵਾਉਂਦਾ ਹੈ?
ਔਰ ਲੋਕੀ ਵੀ ਜਿਹੜੇ ਨੇ ਉਹ ਬੇਵਕੂਫ ਨੇ। ਮੈਂ ਤਾਂ ਸਮਝਦਾ ਹੈਗਾ ਵੀ ਵਿਆਹਾਂ ਦੇ ਵਿੱਚ ਮੰਡੀਰ ਬੁਲਾ ਲੈਂਦੇ ਨੇ, ਕੋਈ ਕਿਸੇ ਨੂੰ ਬੁਲਾ ਲੈਂਦਾ, ਕੋਈ ਕਿਸੇ ਨੂੰ ਬੁਲਾ ਲੈਂਦਾ। ਪਤਾ ਨਹੀਂ, ਮੈਨੂੰ ਸਮਝ ਤੋਂ ਬਾਹਰ ਹੈਗੀ ਹੈ ਵੀ ਉਹਦੇ ਵਿੱਚ ਉਹ ਮੰਡੀਰ ਬੁਲਾਉਣ ਦੇ ਵਿੱਚ ਜਾਂ ਐਮਐਲਏ ਐਮਪੀ ਬੁਲਾਉਣ ਦੇ ਵਿੱਚ ਕੀ ਵਡਿਆਈ ਸਮਝਦੇ ਹੋ ਆਪਣੀ, ਜਾਂ ਕੀ ਚੀਜ਼ ਸਮਝਦੇ ਹੈਗੇ ਨੇ, ਉਹਦਾ ਨਤੀਜਾ ਕੀ ਨਿਕਲਣ ਡਿਆ ਹੋਇਆ। ਕੱਲ੍ਹ ਪਰਸੋਂ ਸਾਡੇ ਲੁਧਿਆਣੇ ਦੇ ਵਿੱਚ ਉਹ ਸਾਡੇ ਜਿਹੜਾ ਹੈਗਾ ਉਹ ਨੌਜਵਾਨ ਸੀਗਾ ਵਿਚਾਰਾ, ਉਹ ਜਿਹੜਾ ਸੀ ਉਹ ਕਤਲ ਹੋ ਗਿਆ ਉਹਦਾ, ਜਿਹਨੇ ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ। ਇੱਕ ਉਹ ਲੇਡੀ ਸੀ 35 ਕੁ ਸਾਲ ਦੀ, ਉਹਦਾ ਕਤਲ ਹੋ ਗਿਆ, ਪਰਿਵਾਰ ਬਰਬਾਦ ਹੋ ਗਿਆ, ਅਨਾਥ ਹੋ ਗਿਆ। ਇਹੀ ਹਾਲ ਪਹਿਲਾਂ ਇੱਕ ਵਾਰੀ ਉਹ ਗਿੱਲਾਂ ਦੇ ਵਿੱਚ ਹੋਇਆ ਸੀ। ਰੋਜ਼ਾਨਾ ਹੁੰਦਾ, ਰੋਜ਼ਾਨਾ ਹੁੰਦਾ ਹੈਗਾ ਇੱਥੇ। ਕਦੀ ਅੰਮ੍ਰਿਤਸਰ ਦੇ ਵਿੱਚ ਕੋਈ ਡਾਂਸਰ ਮਾਰ ਦਿੱਤੀ, ਮਾਨਸੇ 'ਚ ਡਾਂਸਰ ਮਾਰਤੀ ਸੀ, ਅੰਮ੍ਰਿਤਸਰ 'ਚ ਇੱਕ ਗਾਇਕ ਮਾਰ ਦਿੱਤਾ। ਮਤਲਬ ਇਹ ਔਰ ਇਹਨਾਂ ਨੂੰ ਮੈਨੂੰ ਅੱਜ ਤੱਕ ਇਹ ਨਹੀਂ ਪਤਾ ਲੱਗਾ ਵੀ ਇਹ ਜਿਹੜਾ ਹੈਗਾ ਇਹਨਾਂ ਨੂੰ ਇਹ ਜਿਹੜੇ ਇਸ ਤਰੀਕੇ ਦੇ ਲੋਕ ਨੇ, ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਨੇ, ਪ੍ਰਮੋਟ ਤੇ ਐਮਐਲਏ ਐਮਪੀ ਕਰਦੇ ਤੇ ਉਹ ਤਾਂ 100% ਮੈਂ ਤੁਹਾਨੂੰ ਗੱਲ ਦੱਸਦਾ, ਸਰਕਾਰ ਪ੍ਰਮੋਟ ਕਰਦੀ ਹੈ। ਔਰ ਇਹ ਲੋਕੀ, ਇਹ ਬੇਵਕੂਫ ਜਿਹੜੇ ਲੋਕ ਨੇ, ਉਹ ਆਪਣੀ ਸ਼ਾਨ ਸਮਝਦੇ ਆ ਵੀ ਸਾਡੇ ਜੀ ਐਮਐਲਏ ਆਇਆ ਵਿਆਹ ਦੇ ਵਿੱਚ, ਕੋਈ ਕਹਿੰਦਾ ਜੀ ਐਮਪੀ ਆਇਆ ਜੀ, ਕੋਈ ਇਸ ਤਰੀਕੇ ਦਾ, ਕੋਈ ਕਹਿੰਦਾ ਜੀ ਫਲਾਣਾ ਗੈਂਗਸਟਰ ਸਾਡੇ ਆਇਆ, ਕੋਈ ਕਹਿੰਦਾ ਜੀ ਫਲਾਣਾ ਗੈਂਗਸਟਰ ਆਇਆ। ਨਤੀਜਾ ਇਹ ਨਿਕਲਦਾ ਕਿ ਬੇਗੁਨਾਹ ਜਿਹੜੇ ਲੋਕ ਨੇ ਉਹਨਾਂ ਦੀਆਂ ਜਾਨਾਂ ਜਾਂਦੀਆਂ ਹੈਗੀਆਂ। ਸੋ ਇਹ ਕਲਚਰ ਜਿਹੜਾ ਇਹ ਬੜਾ ਮਾੜਾ ਕਲਚਰ ਹੈ, ਉਹ ਇਹ ਚੀਜ਼ ਜਿਹੜੀ ਹੈ ਬੰਦ ਹੋਣੀ ਚਾਹੀਦੀ। ਦੂਸਰੀ ਚੀਜ਼ ਮੈਂ ਪ੍ਰਸ਼ਾਸਨ, ਦੇਖੋ ਜਦੋਂ ਸਰਕਾਰ ਜਿਹੜੀ ਹੈ, ਸਿਸਟਮ ਜਿਹੜਾ ਨਾਕਾਮ ਹੋ ਜਾਂਦਾ ਹੈਗਾ, ਉਦੋਂ ਪ੍ਰਸ਼ਾਸਨ ਜਿਹੜਾ ਹੈਗਾ ਉਹਦਾ ਬੜਾ ਵੱਡਾ ਰੋਲ ਪੈਦਾ ਹੋ ਜਾਂਦਾ। ਪਹਿਲੀ ਤਾਂ ਪ੍ਰਸ਼ਾਸਨ ਨੂੰ ਇਹ ਚੀਜ਼ ਹੁੰਦੀ ਹੈ ਕਿ ਜਿੰਨੇ ਮਲੰਗ ਨੇ, ਜਿੰਨੇ ਲਫੰਗੇ ਆਦਮੀ ਨੇ, ਵਿਹਲੜ ਆਦਮੀ ਨੇ, ਜਿਨ੍ਹਾਂ ਦੇ ਕੋਈ ਮਤਲਬ ਘਰੋਂ ਕੱਢੇ ਹੋਏ ਬੰਦੇ ਨੇ, ਉਹ ਇਹਨਾਂ ਦੇ ਐਮਐਲਏ ਐਮਪੀਆਂ ਦੀਆਂ ਸਿਫਾਰਸ਼ਾਂ ਸਫੂਰਸ਼ਾਂ ਪਾ ਕੇ ਮਲੰਗ ਨੇ, ਮਤਲਬ ਸੁਸਾਇਟੀ ਦੇ you can dirty elements ਜਿਹੜੇ ਨੇ, ਉਹ ਉਹਨਾਂ ਨੂੰ ਗਨਮੈਨ ਇਹਨਾਂ ਨੇ ਦਿੱਤੇ ਹੋਏ ਨੇ। ਸਰਕਾਰਾਂ ਜਿਹੜੀਆਂ ਨੇ ਇਹ ਐਮਐਲਏ ਐਮਪੀ ਸਿਫਾਰਸ਼ ਕਰਦੇ, ਹੋਰ ਕੌਣ ਕਰਦਾ ਹੈਗਾ? ਕਿੱਥੋਂ ਕਿਵੇਂ ਗਨਮੈਨ ਉਹ ਲੈ ਜਾਂਦੇ ਇਸ ਤਰੀਕੇ ਦੇ ਨਾਲ? ਉਹ ਜਿਹੜੇ ਡਰਟੀ ਐਲੀਮੈਂਟਸ ਨੇ ਸੁਸਾਇਟੀ ਦੇ, ਜਿਹੜੇ ਗੰਦੇ ਕੀੜੇ ਨੇ, ਉਹ ਕਿੱਥੋਂ ਲੈ ਜਾਂਦੇ ਨੇ ਜਿਹੜੇ ਗਨਮੈਨ? ਗਵਰਨਮੈਂਟਾਂ ਦਿੰਦੀਆਂ ਨਾ, ਗਵਰਨਮੈਂਟਾਂ ਹੀ ਦਿੰਦੀਆਂ ਨੇ। ਔਰ ਪ੍ਰਸ਼ਾਸਨ ਜਿਹੜਾ ਹੈਗਾ ਉਹ ਅੱਖਾਂ ਮੀਟ ਕੇ ਇਹਨਾਂ ਦੇ ਨਾਲ ਤੁਰੀ ਫਿਰਦਾ, ਔਰ ਪ੍ਰਸ਼ਾਸਨ ਜਿਹੜਾ ਹੈਗਾ ਅੱਖਾਂ ਮੀਟ ਕੇ ਇਹਨਾਂ ਨੂੰ ਲਾਇਸੈਂਸ ਇਸ਼ੂ ਕਰੀ ਜਾ ਰਿਹਾ ਅਸਲਿਆਂ ਦੇ, ਜਿੰਨੀ ਮੰਡੀਰ ਹੈਗੀ ਹੈ। ਔਰ ਨਤੀਜੇ ਤੁਹਾਡੇ ਸਾਹਮਣੇ ਹੈਗੇ ਜੋ ਕੁਝ ਨਿਕਲਦੇ ਹੈਗੇ ਆ। ਉਹ ਬੱਚੇ ਛੋਟੇ ਛੋਟੇ ਲਵਾਰਸ ਹੋਈ ਜਾ ਰਹੇ ਨੇ, ਮਾਂ ਪਿਓ ਜਿਹੜੇ ਨੇ ਉਹਨਾਂ ਦੇ ਚਿਰਾਗ ਬੁੱਝੀ ਜਾ ਰਹੇ ਨੇ। ਸੋ ਸਿਸਟਮ ਜਿਹੜਾ ਇੱਕ ਮੈਂ ਹੋਰ ਮੈਂ ਜਿਹੜੀ ਤੁਹਾਡੀ ਗੱਲ ਕਰਦਾ, ਬਿਊਰੋਕ੍ਰੇਸੀ ਦੀ ਗੱਲ ਕਰਦਾ ਮੈਂ। ਦੇਖੋ, ਜਦੋਂ ਸਿਸਟਮ ਫੇਲ ਹੋ ਜਾਂਦਾ, ਸਰਕਾਰਾਂ ਫੇਲ ਹੋ ਜਾਂਦੀਆਂ ਨੇ, ਔਰ ਉਸ ਟਾਈਮ ਦੇ ਵਿੱਚ ਜਿਹੜੀ ਬਿਊਰੋਕ੍ਰੇਸੀ ਹੁੰਦੀ, ਚਾਹੇ ਉਹ ਸੀਨੀਅਰ ਬਿਊਰੋਕ੍ਰੇਸੀ ਹੈ, ਚਾਹੇ ਉਹ ਜੂਨੀਅਰ ਬਿਊਰੋਕ੍ਰੇਸੀ ਹੈਗੀ ਹੈ, ਚਾਹੇ ਉਹ ਲੋਅਰ ਬਿਊਰੋਕ੍ਰੇਸੀ ਹੈਗੀ ਹੈ, ਉਹਦਾ ਇੱਕ ਬਹੁਤ ਵੱਡਾ ਰੋਲ ਬਣ ਜਾਂਦਾ ਹੈ। ਅੱਜ ਪੋਜੀਸ਼ਨ ਇਹਨਾਂ ਨੇ ਇਹ ਬਣਾਤੀ ਹੈ ਸਰਕਾਰਾਂ ਨੇ। ਮੈਂ ਦੇਖਿਆ ਕਈ ਕਮਿਸ਼ਨਾਂ ਦੇ ਵਿੱਚ, ਸੋ ਮੈਨੀ ਕਮਿਸ਼ਨ ਜਿਹੜੇ ਨੇ ਪੰਜਾਬ ਦੇ, ਜਿਹੜੇ ਕੋਈ ਸਟੇਟ ਕਮਿਸ਼ਨ ਜਿਹੜੇ ਬਣਦੇ ਨੇ, ਕੋਈ ਜਿੰਨੇ ਵੀ ਪਤਾ ਨਹੀਂ ਕਿੰਨੇ ਕੁ ਕਮਿਸ਼ਨ ਬਣਾਤੇ ਨੇ, ਜਿੰਨੇ ਕੁ ਮਲੰਗ ਬੰਦੇ ਹੈਗੇ ਨੇ ਉਹਨਾਂ ਨੂੰ ਚੁੱਕ ਕੇ ਚੇਅਰਮੈਨ ਕਿਸੇ ਨੂੰ ਲਾਤਾ, ਕਿਸੇ ਨੂੰ ਕੁਝ ਲਾਤਾ। ਪਾਵਰ ਤਾਂ ਇਹਨਾਂ ਦੇ ਕੋਲ ਹੈ ਕੋਈ ਨਹੀਂ, ਲੇਕਿਨ ਬਰਡਨ ਪਾਤਾ ਉਹਨਾਂ ਨੇ। ਕੋਈ ਫਲਾਣਾ ਕਮਿਸ਼ਨ ਬਣ ਗਿਆ ਜੀ, ਕੋਈ ਫਲਾਣਾ ਕਮਿਸ਼ਨ ਬਣ ਗਿਆ ਜੀ, ਕੋਈ ਫਲਾਣਾ ਕਮਿਸ਼ਨ ਬਣ ਗਿਆ ਜੀ, ਪਤਾ ਨਹੀਂ ਕੀ ਕੁਝ ਬਣਾਈ ਜਾਂਦੇ ਹੈਗੇ ਆ। ਉਹ ਉੱਥੇ ਜਾਂਦੇ ਨੇ, ਉਹ ਉੱਥੇ ਅਫਸਰਾਂ ਨੂੰ ਬੁਲਾ ਲੈਂਦੇ ਨੇ, ਅਫਸਰਾਂ ਨੂੰ ਲਿਆ ਕੇ ਦਫ਼ਤਰ ਦੇ ਵਿੱਚ ਆ ਕੇ ਉਹਨਾਂ ਨੂੰ ਦਬਕੇ ਮਾਰੀ ਜਾਂਦੇ ਹੈਗੇ ਆ, ਚਾਹੇ ਉਹ ਡੀਐਸਪੀ ਰੈਂਕ ਦਾ ਹੈਗਾ, ਚਾਹੇ ਉਹ ਐਸਡੀਐਮ ਰੈਂਕ ਦਾ ਹੈਗਾ। ਉਹ ਨਾਲ ਵੀਡੀਓ ਬਣਾਈ ਜਾਂਦੇ, ਨਾਲ ਵੀਡੀਓ ਵਾਇਰਲ ਕਰੀ ਜਾਂਦੇ ਹੈਗੇ ਆ। ਔਰ ਮੁੜ ਕੇ ਅਫਸਰਸ਼ਾਹੀ ਵੀ ਠੀਕ ਹੈ, ਅਫਸਰਸ਼ਾਹੀ ਕੰਮ ਤਾਂ ਤੁਸੀਂ ਇਹਨਾਂ ਕੋਲੋਂ ਹੀ ਕਰਾਉਣਾ ਨਾ, ਜਿਨ੍ਹਾਂ ਦੀ ਤੁਸੀਂ ਬੇਇੱਜ਼ਤੀ ਕਰਦੇ ਹੋ ਔਰ ਬਾਅਦ ਦੇ ਵਿੱਚ ਵੀਡੀਓ ਵਾਇਰਲ ਕਰਦੇ ਹੋ ਇਹਨਾਂ ਦੇ ਕੋਲੋਂ, ਚਾਹੇ ਕੋਈ ਡੀਐਸਪੀ ਹੁੰਦੇ ਨੇ, ਚਾਹੇ ਕੋਈ ਇੰਸਪੈਕਟਰ ਹੁੰਦੇ ਨੇ, ਚਾਹੇ ਕੋਈ ਸੀਨੀਅਰ ਅਫਸਰ ਹੁੰਦੇ ਨੇ। ਤੁਸੀਂ ਸਾਹਮਣੇ ਬਿਠਾ ਲੈਂਦੇ ਹੋ, ਤੁਸੀਂ ਉਹਨੂੰ ਤੂੰ ਤੂੰ ਕਰਕੇ ਬੋਲਦੇ ਹੋ। ਲੈਂਗੁਏਜ ਜਿਹੜੀ ਹੈ, ਪ੍ਰੋਟੋਕੋਲ ਕੋਈ ਨਹੀਂ ਹੈ, ਲੈਂਗੁਏਜ ਤੁਹਾਡੀ ਜਿਹੜੀ ਬੇਵਕੂਫਾਂ ਵਾਲੀ ਹੈਗੀ ਹੈ। ਜਿੰਨੇ ਲੀਡਰ ਨੇ ਜਿਹੜੇ ਨੇ, ਲੈਂਗੁਏਜ ਜਿਹੜੀ ਅਨਕਲਚਰਡ ਲੈਂਗੁਏਜ ਜਿਹੜੀ ਅਫਸਰਾਂ ਨਾਲ ਯੂਜ਼ ਕਰਦੇ ਹੈਗੇ। ਔਰ ਅਫਸਰਸ਼ਾਹੀ ਵੀ ਕਹਿੰਦੀ ਹੈਗੀ ਹੈ ਵੀ ਦਫਾ ਹੋਵੋ, ਕੰਮ ਤਾਂ ਅਸੀਂ ਕਰਨਾ ਹੈਗਾ। ਉਹ ਡੱਕਾ ਤੋੜਨਾ ਨਹੀਂ, ਕਹਿਣਾ ਮੋੜਨਾ ਨਹੀਂ। ਉਹ ਜਿਹੜਾ ਕੰਮ ਹੈਗਾ, ਉਹ ਕੰਮ ਕੋਈ ਪ੍ਰੋਪਰ ਤਰੀਕੇ ਨਾਲ ਬਿਊਰੋਕ੍ਰੇਸੀ ਕਰ ਨਹੀਂ ਰਹੀ ਤੇ ਸਿਸਟਮ ਜਿਹੜਾ ਸਾਰਾ ਫੇਲ ਹੋ ਗਿਆ। ਔਰ ਮੈਂ ਗੱਲ ਇਹ ਕਰਨੀ ਚਾਹੁੰਦਾ ਹੈਗਾ ਵੀ ਪੰਜਾਬ ਦੇ ਲੋਕਾਂ ਨੂੰ ਮੈਂ ਇੱਕ ਮੈਂ ਗੱਲ ਸਮਝਾਉਣੀ ਚਾਹੁੰਦਾ ਹੈਗਾ ਵੀ ਤੁਸੀਂ ਇਹ ਜਿਹੜੀ ਕ੍ਰੀਏਸ਼ਨ ਹੈਗੀ ਹੈ, ਇਸ ਸਥਿਤੀ ਦੀ ਜਿਹੜੀ ਕ੍ਰੀਏਸ਼ਨ ਹੋਈ ਹੈਗੀ ਹੈ, ਇਹ ਕਿਤੇ ਨਾ ਕਿਤੇ ਅਸੀਂ ਸਾਡਾ ਸਿਸਟਮ ਜਿਹੜਾ ਹੈਗਾ, ਸਮਾਜਿਕ ਸਿਸਟਮ ਸਾਡਾ ਹੈਗਾ, ਪਰਿਵਾਰਕ ਸਿਸਟਮ ਸਾਡੇ ਜਿਹੜੇ ਨੇ, ਇਹ ਦੋਸ਼ੀ ਨੇ, ਇਹੀ ਦੋਸ਼ੀ ਨੇ। ਸੋ ਇਹਨਾਂ ਚੀਜ਼ਾਂ ਤੋਂ ਤੁਹਾਨੂੰ ਅਵੋਇਡ ਕਰਨਾ ਚਾਹੀਦਾ ਹੈ। ਬਿਊਰੋਕ੍ਰੇਸੀ ਨੂੰ ਤਾਂ ਅੱਜ ਇਹਨਾਂ ਨੇ ਇਹ ਸਮਝ ਲਿਆ ਹੈਗਾ, ਚਾਹੇ ਉਹ ਪੁਲਿਸ ਡਿਪਾਰਟਮੈਂਟ ਹੈ, ਚਾਹੇ ਸਿਵਲ ਡਿਪਾਰਟਮੈਂਟ ਹੈ, ਵੀ ਇਹ ਸਾਡੇ ਬੰਧੂਆ ਮਜ਼ਦੂਰ ਨੇ, ਜੋ ਜੋ ਕਹਿੰਦੇ ਨੇ ਉਹ ਕਰਵਾਈ ਜਾਂਦੇ। ਔਰ ਪੰਜਾਬ ਅੱਜ ਦੀ ਡੇਟ ਦੇ ਵਿੱਚ ਸਭ ਤੋਂ ਇੱਕ, you can say ਕਿ ਇੱਕ ਸਭ ਤੋਂ ਖਤਰਨਾਕ ਸਟੇਟ ਬਣ ਚੁੱਕਾ ਹੈਗਾ ਗੈਂਗਸਟਰ ਦੇ ਮਾਮਲੇ ਦੇ ਵਿੱਚ, ਨਸ਼ੇ ਦੇ ਮਾਮਲੇ ਦੇ ਵਿੱਚ, ਦੂਜੇ ਚੌਥੇ, ਗਲੀ ਗਲੀ ਨਸ਼ਾ ਵਿਕਣ ਡਿਆ ਹੈਗਾ। ਕੌਣ ਕੌਣ ਵਿਕਾਉਂਦਾ ਹੈਗਾ? ਇਹ ਸਾਰੇ ਜਿਹੜੇ ਐਮਐਲਏ, ਐਮਪੀ ਨੇ, ਇਹਨਾਂ ਦੇ ਸ਼ਹਿ ਤੇ ਵਿਕਦੇ ਨੇ।
ਸੋ ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਅਪੀਲ ਕਰਾਂਗਾ, ਦੇਖੋ, ਤੁਹਾਨੂੰ ਇਹ ਸਿਸਟਮ ਚੇਂਜ ਕਰਨਾ ਪਊ। ਇਹਨਾਂ ਨੇ ਤਾਂ ਅਗਲੀ ਵਾਰੀ ਆਣਾ ਨਹੀਂ, ਲੇਕਿਨ ਉਹਦੀ ਜਗ੍ਹਾ ਤੇ ਕਿਤੇ ਪ੍ਰਮੋਟ ਹੋ ਕੇ ਉਹ ਅਕਾਲੀ ਦਲ ਜਾਂ ਹੋਰ ਕੋਈ ਉਹ BJP ਵਾਲੇ ਜਾਂ ਦੂਸਰੇ ਚੌਥੇ ਜੇ ਵੀ ਉਹ ਵੀ ਹੈ, ਸਾਰੀਆਂ ਪਾਰਟੀਆਂ ਤਾਂ ਪੰਜਾਬ ਦੀਆਂ ਦੁਸ਼ਮਣ ਹੈਗੀਆਂ ਨਾ। ਸੋ ਮੈਂ ਪੰਜਾਬ ਦੇ ਇੱਕ ਲੋਕਾਂ ਨੂੰ ਇੱਕ ਅਪੀਲ ਕਰਾਂਗਾ, ਦੇਖੋ, ਜਿਹੜੀ ਸਾਡੀ ਨੈਸ਼ਨਲ ਜਸਟਿਸ ਪਾਰਟੀ ਹੈਗੀ ਆ, ਇਹ ਇੱਕ ਇਹਨਾਂ ਚੀਜ਼ਾਂ ਨੂੰ ਬਹੁਤ ਤਰੀਕੇ ਨਾਲ ਵਾਚ ਕਰ ਰਹੀ ਹੈ, ਬੜੇ ਸਿਸਟਮ ਨੂੰ ਬੜੇ ਤਰੀਕੇ ਨਾਲ ਵਾਚ ਕਰ ਰਹੀ ਹੈ ਔਰ ਅਸੀਂ ਇੱਕ ਐਸਾ ਪ੍ਰਬੰਧ ਚਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਐਸਾ ਪ੍ਰਬੰਧ ਜਿਹੜਾ ਉਹ ਪ੍ਰਸ਼ਾਸਨ ਚਲਾਉਣ ਦੀ ਕੋਸ਼ਿਸ਼ ਕਰ ਰਹੇ ਹੈਗੇ ਹਾਂ ਕਿ ਜਿਹੜਾ ਸਿਸਟਮ ਦੇ ਨਾਲ ਦੇ ਵਿੱਚ ਜਿਹੜਾ ਹੈਗਾ ਉਹ ਪਰਪੱਕ ਹੋਵੇ ਔਰ ਉਹ ਬੜੇ ਤਰੀਕੇ ਦੇ ਨਾਲ ਚਲਾਇਆ ਜਾਵੇ। ਸੋ ਮੈਂ ਅੱਜ ਇੱਥੇ ਮੰਚ ਤੋਂ ਜਾਂ ਇਸ ਵੀਡੀਓ ਦੇ ਜ਼ਰੀਏ ਮੈਂ ਜਿੰਨੇ ਵੀ ਸਾਡੇ ਨੈਸ਼ਨਲ ਜਸਟਿਸ ਪਾਰਟੀ ਦੇ ਸਾਡੇ ਦੋਸਤ ਨੇ, ਸਾਡੇ ਕਾਰਜਕਰਤਾ ਨੇ, ਸਾਡੇ ਸਾਥੀ ਨੇ, ਉਹਨਾਂ ਨੂੰ ਸਾਰਿਆਂ ਨੂੰ ਮੈਂ ਅਪੀਲ ਕਰਾਂਗਾ ਕਿ ਆਪਾਂ ਜੀ ਜਾਨ ਦੇ ਨਾਲ ਆਪਾਂ ਪੰਜਾਬ ਨੂੰ ਬਚਾਉਣ ਵਾਸਤੇ ਜ਼ੋਰ ਲਾਈਏ। ਹੁਣ ਆ ਰਹੀਆਂ ਨੇ, ਬਲਾਕ ਸੰਮਤੀ ਹੈਗੀ ਆ, 2 ਦਿਨ ਰਹਿ ਗਏ ਨੇ। ਇਮੀਡੀਏਟ ਉਹਨਾਂ ਨੇ ਕਹਿਤਾ ਜੀ 1 ਤੋਂ ਲੈ ਕੇ 4 ਤੱਕ ਹੈ, ਲੇਕਿਨ ਜਿੱਥੇ ਜਿੱਥੇ ਨੋਮੀਨੇਸ਼ਨ ਫਾਈਲ ਹੁੰਦੀ ਹੈ, ਉੱਥੇ ਉੱਥੇ ਨੋਮੀਨੇਸ਼ਨ ਜਿਹੜੀ ਮੈਕਸਿਮਮ ਫਾਈਲ ਕੀਤੀ ਜਾਵੇ। ਔਰ 27 ਦੇ ਵਿੱਚ ਮੈਂ NJP ਸਾਰੇ ਜਿਹੜੇ ਸਾਡੇ ਸਾਥੀ ਨੇ, ਉਹਨਾਂ ਨੂੰ ਮੈਂ ਇੱਕ ਅਪੀਲ ਕਰਾਂਗਾ ਕਿ ਆਪਾਂ ਰਲ ਮਿਲ ਕੇ ਆਪਾਂ ਐਸਾ ਹਮਲਾ ਮਾਰੀਏ ਕਿ 27 ਦੇ ਵਿੱਚ ਇਹਨਾਂ ਸਾਰਿਆਂ ਬੰਦਿਆਂ ਨੂੰ ਆਪਾਂ, ਚਾਹੇ ਉਹ ਕੋਈ ਇਹ ਨੇ ਅਕਾਲੀ ਨੇ, ਚਾਹੇ BJP ਹੈ, ਚਾਹੇ ਉਹ ਕਾਂਗਰਸ ਹੈਗੀ, ਇਹਨਾਂ ਦਾ ਝਾੜੂ ਵਾਲੇ ਦਾ ਸਿਸਟਮ ਤਾਂ ਜਿਹੜਾ ਹੈਗਾ ਉਹ ਤਾਂ ਤੁਹਾਡੇ ਸਾਹਮਣੇ ਜੋ ਕੁਝ ਦਿਸਣ ਡਿਆ ਹੈਗਾ, ਇਹਨਾਂ ਦਾ ਨਾਮੋ ਨਿਸ਼ਾਨ ਖਤਮ ਹੋ ਜਾਣਾ ਇਹਨਾਂ ਦਾ। ਔਰ ਅਸੀਂ ਆਪਾਂ ਮਤਲਬ ਇੱਕ ਨਵੀਂ ਲਹਿਰ ਲਿਆ ਕੇ ਪੰਜਾਬ ਨੂੰ ਆਪਾਂ ਔਰ ਦੇਸ਼ ਨੂੰ ਆਪਾਂ, ਖਾਸ ਕਰਕੇ ਪੰਜਾਬ ਨੂੰ ਅਸੀਂ ਜਿਹੜਾ ਹੈਗਾ ਉਹ ਇੱਕ ਵਧੀਆ ਇੱਕ ਆਪਾਂ ਪ੍ਰਸ਼ਾਸਨ ਦਈਏ, ਵਧੀਆ ਆਪਾਂ ਇਹਨਾਂ ਦੀ ਪੰਜਾਬ ਨੂੰ ਅੱਗੇ ਲੈ ਕੇ ਵਧੀਏ। ਔਰ ਇਹ ਜਿਹੜੀ ਜੋ ਸਿਸਟਮ ਬਣਿਆ, ਜੋ ਕਲਚਰ ਬਣਿਆ, ਮੈਨੂੰ ਬੜਾ ਦੁੱਖ ਹੋਇਆ ਜਿਹੜਾ ਲੁਧਿਆਣੇ ਦੇ ਵਿੱਚ ਸੀ। ਦੁੱਖ ਤਾਂ ਹਮੇਸ਼ਾ ਹੀ ਹੁੰਦਾ ਜਿੱਥੇ ਜਿੱਥੇ ਹੁੰਦਾ, ਕੋਈ ਸੇਫ ਹੀ ਨਹੀਂ ਹੈ। ਕੋਈ ਮਤਲਬ ਕੋਈ ਸੁਨਿਆਰੇ ਦੀ ਦੁਕਾਨ ਤੇ ਬੈਠਾ ਉੱਥੇ ਗੋਲੀ ਮਾਰ ਜਾਂਦਾ, ਕੋਈ ਆਪਣੇ ਕਰਿਆਨੇ ਦੀ ਦੁਕਾਨ ਤੇ ਬੈਠਾ ਉੱਥੇ ਗੋਲੀ ਮਾਰ ਜਾਂਦਾ, ਕੋਈ ਵਿਚਾਰਾ ਮਜ਼ਦੂਰ ਆਉਂਦਾ ਉਹਦਾ ਮੋਬਾਈਲ ਖੋਹ ਕੇ ਲੈ ਜਾਂਦਾ। ਮਤਲਬ ਹੈ ਹੀ ਨਹੀਂ ਸਿਸਟਮ ਨਹੀਂ, ਟੋਟਲ ਕੋਲੈਪਸ ਕੰਮ, ਟੋਟਲ ਜਿਹੜੀ ਹੈਗੀ ਬਿਊਰੋਕ੍ਰੇਸੀ। ਹੋਰ ਮੈਂ ਤੈਨੂੰ ਇੱਕ ਗੱਲ ਦੱਸਾਂ, ਥਾਣਿਆਂ ਦੇ ਵਿੱਚ ਫੋਰਸ ਨਹੀਂ ਹੈ। ਇਹ ਜਿਹੜੇ ਮਲੰਗ ਆਦਮੀ ਨੇ ਉਹਨਾਂ ਦੇ ਪਿੱਛੇ ਇਹਨਾਂ ਨੇ ਇਹ ਜਿਹੜੇ ਬੰਦੇ ਲਾਏ ਹੋਏ ਨੇ 5-5 10-10, ਥਾਣਿਆਂ 'ਚ ਫੋਰਸ ਨਹੀਂ ਹੈ। ਮੇਰੀ ਪਰਸੋਂ ਉੱਥੇ ਚੌਥੇ ਇੱਕ ਗੱਲ ਹੋ ਰਹੀ ਸੀ, ਹੋਠੀਆਂ ਚੌਂਕੀ ਹੈਗੀ ਉੱਥੇ ਆਪਣੇ ਅੰਮ੍ਰਿਤਸਰ ਦੇ ਵਿੱਚ, ਦਿਹਾਤੀ ਦਾ ਹੈਗਾ ਇਲਾਕਾ, ਰਾਜਾ ਸਾਂਸੀ ਦੇ ਅੰਡਰ ਆਉਂਦਾ ਹੈਗਾ। ਉਹ ਇੰਚਾਰਜ ਕਹਿੰਦਾ ਜੀ ਸਾਡੇ ਚੌਂਕੀ, ਕਹਿੰਦਾ ਸਰਦਾਰ ਜੀ ਸਾਡੇ ਬੰਦੇ ਤਿੰਨ ਨੇ, ਇੱਕ ਮੈਂ ਹੈਗਾ, ਦੋ ਮੁਲਾਜ਼ਮ ਸਾਡੇ ਹੋਰ ਨੇ ਇੱਥੇ, ਇੱਕ ਮੁਲਾਜ਼ਮ ਸਾਡਾ ਹਾਈ ਕੋਰਟ ਗਿਆ ਹੋਇਆ, ਇੱਕ ਮੁਲਾਜ਼ਮ ਸਾਡਾ ਬਿਮਾਰ ਪਿਆ, ਮੈਂ ਇਕੱਲਾ ਬੰਦਾ ਉੱਥੇ ਚੌਂਕੀ ਇੰਚਾਰਜ ਕਹਿੰਦਾ।
ਤੇ ਬਰਾਏ ਮਿਹਰਬਾਨੀ ਮੈਂ ਹੁਣ ਚੌਂਕੀ ਨੂੰ ਮੈਂ ਕਿਹਾ ਤਾਲਾ ਲਾ ਕੇ ਤਾਂ ਜਾਓ ਤੁਸੀਂ, ਉੱਥੇ ਕੰਮ ਜਾਣਾ ਹੈਗਾ, ਲੌਕ ਹੀ ਲੱਗਣ ਵਾਲੀ ਗੱਲ ਹੋ ਗਈ ਨਾ। ਕਹਿੰਦਾ ਹੁਣ ਮੈਂ ਕਿਸੇ ਹੋਰ ਬੰਦੇ ਨੂੰ ਬਿਠਾ ਕੇ, ਕਿਸੇ ਬੰਦੇ ਨੂੰ, ਹੋਰ ਪਿੰਡ ਦੇ ਬੰਦੇ ਨੂੰ ਕਹਿੰਦਾ ਤੂੰ ਬੈਠ ਇੱਥੇ ਚੌਂਕੀ ਦੇ ਵਿੱਚ, ਤਾਂ ਫਿਰ ਮੈਂ ਕੰਮ ਜਾਂਦਾ ਹੈਗਾ। 112 ਨੰਬਰ ਦੀ ਕੰਪਲੇਂਟ ਸੀਗੀ, ਉਹਦੇ ਦੇ ਬਾਰੇ ਦੇ ਵਿੱਚ ਮੈਂ ਗੱਲ ਕੀਤੀ। ਆਹ ਹਾਲ ਹੈ ਮਤਲਬ ਪੰਜਾਬ। ਸੋ ਇਹ ਕਿਸ ਤਰੀਕੇ ਦੇ ਨਾਲ ਪੰਜਾਬ ਇਸ ਤਰੀਕੇ ਨਾਲ ਚੱਲੇਗਾ? ਸੋ ਬੜੀ ਜ਼ਿੰਮੇਵਾਰੀ, ਵੱਡੀ ਜ਼ਿੰਮੇਵਾਰੀ ਇੱਕ ਅਫਸਰਸ਼ਾਹੀ ਦੀ ਬਣ ਜਾਂਦੀ ਹੈ ਕਿ ਤੁਸੀਂ ਨਾ ਇਹ ਜਿਹੜੇ ਕੋਈ ਇਸ ਤਰੀਕੇ ਦੇ ਨਾਲ ਤੁਹਾਡੇ ਕੋਲ ਕੰਮ ਕਰਾਉਣ ਦੀ ਕੋਸ਼ਿਸ਼ ਕਰਦੇ ਨੇ, ਤੁਸੀਂ ਬਿਲਕੁਲ ਸਟ੍ਰਿਕਟ ਹੋ ਜਾਓ। ਇਹ ਇੱਕ ਨਾ ਸਮਝ ਲੋਕਾਂ ਦੀ, ਅਨਾੜੀ ਲੋਕਾਂ ਦੀ ਸਰਕਾਰ ਹੈਗੀ ਆ ਔਰ ਇਹਨਾਂ ਨੂੰ ਕੋਈ ਪਤਾ ਨਹੀਂ ਹੈ ਕਿ ਗਵਰਨਮੈਂਟ ਗਵਰਨੈਂਸ ਕਿਵੇਂ ਕਰਨੀ ਹੈਗੀ, ਸਟੇਟ ਕਿਵੇਂ ਚਲਾਉਣੀ ਹੈਗੀ ਹੈ। ਤੁਸੀਂ ਆਪਣੇ ਲੈਵਲ ਦੇ ਉੱਤੇ ਪੰਜਾਬ ਦੇ ਲੋਕਾਂ ਨੂੰ ਕੋਈ ਜਿਹੜੀ ਰਿਲੀਫ ਦੇਣ ਦੀ ਕੋਸ਼ਿਸ਼ ਕਰੋ ਕਿ ਨਹੀਂ ਹੈ ਤੇ ਪਾਕਿਸਤਾਨ ਨੂੰ ਲਿਆ ਕੇ ਥੋੜੀ ਇਹ ਲਾ ਦੇਣਗੇ ਪ੍ਰਸ਼ਾਸਨ ਨੂੰ ਇੱਥੇ, ਡੀਸੀ ਐਸਐਸਪੀ ਜਾਂ ਪੁਲਿਸ ਕਮਿਸ਼ਨਰ ਉੱਥੋਂ ਥੋੜੀ ਲਾ ਦੇਣਗੇ। ਇਹ ਥਾਣੇਦਾਰ ਸਿਪਾਹੀ ਤਾਂ ਇੱਥੋਂ ਪੰਜਾਬ ਤੋਂ ਹੀ ਲਾਉਣੇ ਆ ਨਾ। ਸੋ ਦਫਾ ਕਰੋ, ਅਗਰ ਇਹ ਤੁਹਾਨੂੰ ਗਲਤ ਗਾਈਡ ਕਰਦੇ ਆ, ਗਲਤ ਤੁਹਾਨੂੰ ਡਾਇਰੈਕਸ਼ਨ ਦਿੰਦੇ ਹੈਗੇ ਆ, ਤੇ ਉਹ ਗੱਲ ਜਿਹੜੀ ਹੈਗੀ ਆ ਉਹਨੂੰ ਇਗਨੋਰ ਕਰੋ ਪੰਜਾਬ ਦੇ ਹਿੱਤ ਵਾਸਤੇ, ਕਿਉਂਕਿ ਪੰਜਾਬ ਦੇ ਖਜ਼ਾਨੇ ਦੇ ਵਿੱਚੋਂ, ਪੰਜਾਬ ਦੇ ਲੋਕਾਂ ਦੇ ਟੈਕਸ ਦੇ ਉੱਤੋਂ ਤੁਹਾਡੀਆਂ ਸੈਲਰੀਜ਼ ਜਾਂਦੀਆਂ ਨੇ ਔਰ ਤੁਸੀਂ ਲੋਕ ਜਿਹੜੇ ਨੇ ਪੰਜਾਬ ਦੇ ਪ੍ਰਤੀ ਜਿਹੜੇ ਹੈਗੇ ਵਫਾਦਾਰ ਹੋਣੇ ਚਾਹੀਦੇ ਆ, ਪੰਜਾਬ ਦੇ ਪ੍ਰਤੀ ਤੁਸੀਂ ਜਵਾਬਦੇਹ ਹੋ। ਕਿਸ ਤਰੀਕੇ ਨਾਲ ਇਸ ਤਰੀਕੇ ਨਾਲ ਮੌਤਾਂ ਹੋਈ ਜਾਣ, ਕੋਈ ਗੈਂਗਸਟਰਾਂ ਦੇ ਥਰੂ ਹੋਈ ਜਾਣ, ਕੋਈ ਮੈਰਿਜ ਪੈਲਸਾਂ ਦੇ ਵਿੱਚ ਹੋਈ ਜਾਣ, ਇਸ ਤਰੀਕੇ ਦੇ ਨਾਲ। ਸੋ ਬਰਾਏ ਮਿਹਰਬਾਨੀ, ਬਰਾਏ ਮੇਰੀ ਇੱਕ ਬੇਨਤੀ ਹੈਗੀ ਹੈ ਕਿ ਮੈਂ ਭਰੇ ਮਨ ਦੇ ਨਾਲ ਕਹਿ ਰਿਹਾ ਹੈਗਾ, ਖਾਸ ਕਰਕੇ ਲੁਧਿਆਣੇ ਦਾ ਜੋ ਇਨਸੀਡੈਂਟ ਹੋਇਆ ਜਾਂ ਹੋਰ ਇਨਸੀਡੈਂਟ ਮੈਰਿਜ ਮੁਰਜਾਂ ਦੇ ਹੁੰਦੇ ਹੈਗੇ ਆ ਜਾਂ ਹੋਰ ਵੀ ਕਤਲੋ ਗਾਰਤ ਹੋਈ ਜਾ ਰਹੀ ਹੈਗੀ ਹੈ, ਅਸੀਂ ਪੰਜਾਬ ਨੂੰ ਕਿਸੇ ਤਰੀਕੇ ਨਾਲ ਬਚਾਈਏ। ਤੇ ਨਾਲ ਹੀ ਮੈਂ ਇੱਕ ਫਿਰ ਅਪੀਲ ਕਰੂੰਗਾ N J P ਦੇ ਕੈਂਡੀਡੇਟਾਂ ਨੂੰ ਕਿ ਤੁਸੀਂ 27 ਵਾਸਤੇ ਤਕੜੇ ਹੋ ਜਾਓ ਤਾਂ ਕਿ ਅਸੀਂ ਪੰਜਾਬ ਨੂੰ ਕਿਸੇ ਵੀ ਲੈਵਲ ਦੇ ਉੱਤੇ ਬਚਾਉਣਾ। ਧੰਨਵਾਦ।